ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਹਸ਼ਰ ਫਿਲਮ ਵਾਲੇ ਕਾਕੇ, ਜਿਹਨੂੰ ਕਿ ਸਾਰੇ ਮਨਿੰਦਰ ਵੈਲੀ ਕਹਿੰਦੇ ਨੇ, ਤੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦੇ ਵਿੱਚ ਹੈ।
ਉਹ ਤੂੰ ਦੇਖ ਲਈ, 120 ਰੁਪਏ ਮੇਰੇ ਹੈ, 160 ਹੋ ਗਏ। ਤੇ ਤੂੰ ਬਹਿ ਜਾ ਹੁਣ ਫਿਰ, ਜੇ ਤੇਰੀ ਤੂੰ ਆਪਣੇ ਆਪਣੇ ਕੋਲ ਤੇਰੀ ਚੱਕੀ ਜਾਂਦੀ ਹੈ ਫਿਰ ਗਿਣੀ ਚੱਲ ਨਾ।
ਬਾਈ ਨੇ ਬੱਬੂ ਮਾਨ ਦੀ ਫਿਲਮ ਹਸ਼ਰ ਦੇ ਵਿੱਚ ਉਹਨਾਂ ਦੇ ਭਾਈ ਦਾ ਰੋਲ ਨਿਭਾਇਆ ਸੀ, ਤੇ ਬਾਈ ਦੇ ਕੋਲ ਬਹੁਤ ਸਾਰੇ ਮੀਡੀਆ ਪਰਸਨ ਆ ਰਹੇ ਨੇ। ਬਾਈ ਸਵਾਗਤ ਹੈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ ਜੀ।
ਕਿੱਦਾਂ ਸਿਹਤਾਂ ਕਾਇਮ?
ਠੀਕ ਹੈ ਬਾਈ ਜੀ, ਕਿਰਪਾ ਮਾਲਕ ਦੀ।
ਬਾਈ ਕਾਫੀ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚੋਂ ਹੈ ਸੋਸ਼ਲ ਮੀਡੀਆ ਤੇ।
ਹੂੰ
ਬਾਈ ਨਾਲ ਦੀ ਨਾਲ ਕੰਮ ਵੀ ਕਰ ਰਹੇ ਨੇ ਤੇ ਨਾਲ ਦੀ ਨਾਲ ਆਪਾਂ ਬਾਈ ਦੇ ਨਾਲ ਗੱਲਾਂ ਵੀ ਕਰਾਂਗੇ।
ਮਟਨ ਲਾ ਲੈ, ਆਪੇ ਦੇਖ ਲੈ, 250 ਲਾ ਲਿਆ।
ਤੇ ਹੋਰ ਸੁਣਾਓ ਬਾਈ, ਕਿਵੇਂ ਦਾ ਰਿਸਪੌਂਸ ਹੈ?
ਬਹੁਤ ਵਧੀਆ ਬਾਈ ਜੀ।
ਬਾਈ ਪਹਿਲਾਂ ਤਾਂ ਇਹ ਦੱਸ ਦਿਓ ਕਿ ਸਾਰੇ ਤੁਹਾਨੂੰ ਹਸ਼ਰ ਫਿਲਮ ਵਾਲਾ ਕਾਕਾ ਕਹਿ ਰਹੇ ਸੀਗੇ, ਉਹ ਫਿਲਮ 'ਚ ਬੱਬੂ ਮਾਨ ਦੇ ਨਾਲ ਕੀ ਕੰਮ ਕੀਤਾ ਸੀ, ਤੁਹਾਡਾ ਕਿਵੇਂ ਦਾ ਕਿਰਦਾਰ ਸੀ?
ਹਾਂਜੀ ਬਾਈ ਜੀ, ਹਸ਼ਰ ਮੇਰੀ ਪਹਿਲੀ ਫਿਲਮ ਸੀਗੀ ਅਤੇ ਉਹਦੇ ਵਿੱਚ ਮੈਂ ਮੈਂਟਲੀ ਰਿਟਾਰਡਡ ਬੱਚੇ ਦਾ ਰੋਲ ਸੀਗਾ, ਮੇਰਾ ਕਰੈਕਟਰ ਸੀਗਾ, ਅਤੇ ਬੱਬੂ ਮਾਨ ਭਾਈ ਦੇ ਬ੍ਰਦਰ ਦਾ ਕਰੈਕਟਰ ਸੀਗਾ।
ਹੂੰ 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 ਤੇ ਭਾਜੀ ਬੜਾ ਪਿਆਰ ਦੇ ਰਹੇ ਨੇ ਅੱਜ ਵੀ ਤੁਹਾਨੂੰ ਹੈ, ਉਸ ਕਾਕੇ ਨੂੰ ਯਾਦ ਕੀਤਾ ਜਾਂਦਾ, ਬੜਾ ਮੀਡੀਆ ਆ ਰਿਹਾ, ਬੜੇ ਬਲੌਗਰ ਆ ਰਹੇ ਨੇ ਤੇ ਅਸੀਂ ਵੀ ਤੁਹਾਡੇ ਕੋਲ ਆਏ।
ਹਾਂਜੀ।
ਬਾਈ ਪਹਿਲਾਂ ਸਾਨੂੰ ਦੱਸੋ ਕੀ ਕੁਝ ਬਣਾਉਂਦੇ ਹੋ ਇੱਥੇ ਤੁਸੀਂ, ਕੀ ਕੁਝ ਖਵਾਓਗੇ?
ਬਾਈ ਜੀ, ਇਹ ਮੇਰੀ ਹੈਗੀ ਵੈਜ ਕਾਰਟ ਅਤੇ ਉੱਧਰ ਤੁਸੀਂ ਦੇਖੋਗੇ ਤਾਂ ਮੇਰੀ ਨੋਨ ਵੈਜ ਕਾਰਟ ਹੈ।
ਹੂੰ ਠੀਕ ਹੈ ਜੀ।
ਅਤੇ ਇਹ ਮੈਂ ਫਰਕ ਇਸ ਲਈ ਰੱਖਿਆ ਬਾਈ ਜੀ ਕਿ ਸ਼ੁਰੂਆਤ ਇੱਥੋਂ ਹੋਈ ਵੀ ਵੈਜ ਤੋਂ ਹੋਈ ਸੀਗੀ, ਅਤੇ ਇਹਦੇ ਨਾਲ ਹੁਣ ਜਿੰਨੇ ਮਤਲਬ ਪੁਰਾਣਾ ਕਸਟਮਰ ਜੁੜਿਆ, ਉਹ ਵੈਜ ਪਿਓਰ ਵੈਜੀਟੇਰੀਅਨ ਸੀਗੇ ਅਸੀਂ, ਅਤੇ ਇਸ ਕਰਕੇ ਜੁੜਿਆ।
ਹੂੰ
ਮੈਂ ਚਾਹੁੰਦਾ ਕਿ ਜੇ ਪੁਰਾਣੇ ਕਸਟਮਰ ਨੂੰ ਕੁਝ ਨਹੀਂ ਹੁੰਦੇ ਨੋਨ ਵੈਜੀਟੇਰੀਅਨ, ਕਿਸੇ ਨੂੰ ਪ੍ਰੋਬਲਮ ਨਾ ਆਏ, ਇਸ ਕਰਕੇ ਸਾਰੇ ਬਰਤਨ ਇਹ ਉਹ ਸਭ ਸੈਟਅਪ ਵੀ ਪੂਰਾ ਅਲੱਗ ਰੱਖਿਆ, ਉੱਧਰ ਦਾ ਸੈਟਅਪ ਪੂਰਾ ਅਲੱਗ ਹੈ।
ਹੂੰ ਬਾਈ ਕੀ ਕੁਝ ਤਿਆਰ ਕਰਦੇ ਹੋ ਵੈਜ ਦੇ ਵਿੱਚ ਤੁਸੀਂ, ਮਾੜਾ ਜਿਹਾ ਸਾਨੂੰ ਦਿਖਾ ਦੋਗੇ?
ਹਾਂਜੀ ਹਾਂਜੀ।
ਆ ਬਾਈ ਜੀ ਤਿਆਰ ਕਰਦੇ ਨੇ ਵੈਜ ਦੇ ਵਿੱਚ ਪ੍ਰੋਪਰ, ਤੇ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਹਾਂਜੀ
ਇਹ ਬਾਈ ਜੀ ਹੁਣ ਤਾਂ ਜਿਵੇਂ ਤੁਸੀਂ ਆ ਰਹੇ ਹੋ ਵੀ ਸਮਾਨ ਲੱਗ ਗਿਆ ਕਾਫੀ।
ਹਾਂਜੀ, ਠੀਕ ਹੈ ਜੀ।
ਆਹ ਰਾਜਮਾ ਜੀ। ਹਾਂਜੀ
ਤੇ ਪੂਰਾ ਘਰ ਦਾ ਬਣਿਆ ਹੋਇਆ ਪੂਰੇ ਪਿਆਰ ਦੇ ਨਾਲ ਗਰਮਾ ਗਰਮ ਪਰੋਸਦੇ ਹੋ ਹੈ ਭਾਜੀ?
ਹਾਂਜੀ ਹਾਂਜੀ। ਇਹ ਭਾਜੀ ਵਾਈਟ ਚਨੇ ਆ,
ਓਏ ਹੋਏ ਹੋਏ ਹੋਏ। ਹੋਰ ਭਾਜੀ, ਹੋਰ ਕੀ ਕੁਝ ਹੁੰਦਾ ਭਾਜੀ ਵੈਜ ਦੇ ਵਿੱਚ?
ਅਤੇ ਇਹ ਬਾਈ ਜੀ ਕਾਲੇ ਛੋਲੇ ਆ।
ਹੂੰ ਠੀਕ ਹੈ ਜੀ।
ਠੀਕ ਹੈ ਜੀ।
ਹੂੰ
ਅਤੇ ਇਹ ਬਾਈ ਜੀ ਕੜੀ ਹੈ,
ਠੀਕ ਹੈ ਜੀ।
ਕੜੀ ਪਕੌੜਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮਤਲਬ ਹਰ ਚੀਜ਼ ਜੋ ਤੁਸੀਂ ਆਪਣੇ ਘਰੇ ਇੱਕ ਪੰਜਾਬੀ ਫੂਡ ਹੈ ਜਿਹੜਾ ਹੈ ਨਾ ਪ੍ਰੋਪਰ ਤੁਹਾਡੇ ਕੋਲ ਉਹ।
ਹਾਂਜੀ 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 ਹਾਂਜੀ। ਇਹਦੇ 'ਚ ਬਾਈ ਜੀ ਰਾਈਸ ਹੈ, ਉਹ ਇੱਧਰ ਮੁੱਕਲੇ, ਹੁਣ ਇੱਧਰ ਆ ਗਏ ਹੈ, ਅਤੇ ਇੱਧਰ ਗਰਮਾ ਗਰਮ।
ਹਾਂਜੀ, ਕਿਆ ਬਾਤ ਹੈ ਜੀ। ਓਏ ਹੋਏ ਹੋਏ, ਬਾਈ ਭਾਫ ਛੱਡ ਰਹੇ ਨੇ, ਦੇਖ ਕੇ ਮੂੰਹ ਦੇ ਵਿੱਚ ਪਾਣੀ ਆਉਂਦਾ ਹੈ।
ਹਾਂਜੀ, ਇਹ ਬਾਰ-ਬਾਰ ਅਸੀਂ ਬਣਾਉਂਦੇ ਰਹਿੰਦੇ ਹਾਂ ਅਤੇ ਜਿੱਦਾਂ ਜਿੱਦਾਂ ਲੱਗਦੇ।
ਕਿਆ ਬਾਤ ਹੈ ਜੀ। ਓਏ ਹੋਏ।
ਇਹ ਸਾਗ ਹੈ ਜੀ, ਇਹ ਵੀ ਤੁਸੀਂ ਦੇਖੋਗੇ ਤਾਂ।
ਹੂੰ ਹਾਂਜੀ, ਹੁਣ ਸੀਜ਼ਨ ਸ਼ੁਰੂ ਹੋ ਗਿਆ ਸਾਗ ਦਾ, ਸਾਗ ਤੇ ਮੱਕੀ ਦੀ ਰੋਟੀ ਹੈ ਭਾਜੀ।
ਹਾਂ ਇਹ ਹਾਂਜੀ ਹਾਂਜੀ।
ਕਿਆ ਬਾਤ ਹੈ ਜੀ।
ਅਤੇ ਇਹ ਬਾਈ ਜੀ ਸਾਡਾ ਬੈਂਗਣ ਦਾ ਭੜਥਾ ਹੈ।
ਓਏ ਹੋਏ ਹੋਏ, ਬੈਂਗਣ ਦਾ ਭੜਥਾ, ਕਿਆ ਬਾਤ ਹੈ ਜੀ।
ਹਾਂਜੀ। ਅਤੇ ਇੱਧਰ ਬਾਈ ਜੀ, ਉੱਧਰ ਹੀ ਦਿਖਾਉਣਾ ਤੁਹਾਨੂੰ।
ਹਾਂਜੀ ਹਾਂਜੀ ਬਿਲਕੁਲ।
ਮਤਲਬ ਪੂਰੀਆਂ ਮੈਂ ਕਹਿੰਦਾ 12 ਤੋਂ 13 ਆਈਟਮਾਂ ਨੇ ਬਾਈ ਦੇ ਕੋਲ।
ਇਹ ਹਾਂਜੀ, ਇਹ ਬਾਈ ਜੀ ਦਾਲ ਮੱਖਣੀ ਹੈ।
ਕਿਆ ਬਾਤ ਹੈ ਜੀ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ, ਮਤਲਬ ਗਰਮਾ ਗਰਮ ਪੂਰਾ ਪਿਆਰ ਦੇ ਨਾਲ ਹੈ ਜੀ।
ਅਤੇ ਹਾਂਜੀ, ਇਹ ਸੋਇਆਬੀਨ ਹੈ ਜੀ, ਨਿਊਟਰੀ।
ਨਿਊਟਰੀ, ਠੀਕ ਹੈ ਜੀ।
ਹਾਂਜੀ
ਤੇ ਭਾਜੀ ਕਿਵੇਂ ਮਤਲਬ ਇਹ ਘਰੋਂ ਤਿਆਰ ਕਰਕੇ ਲਿਆਉਂਦੇ ਹੋ ਫਿਰ ਸਵੇਰੇ ਸਵੇਰੇ ਸਾਰਾ ਕੁਝ?
ਹਾਂਜੀ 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 ਹਜੇ ਤਾਂ ਹੋਰ ਹੈ ਬਾਈ ਜੀ, ਆ ਜਾਓ।
ਅੱਛਾ ਜੀ,
ਇਹ ਹੈਗਾ ਜੀ ਸ਼ਾਹੀ ਪਨੀਰ।
ਮਤਲਬ ਅਸੀਂ ਥੱਕ ਜਾਂਗੇ, ਆਈਟਮਾਂ ਨਹੀਂ ਮੁੱਕਦੀਆਂ ਹੈ ਜੀ, ਅਸੀਂ ਗਿਣਦੇ ਗਿਣਦੇ ਥੱਕ ਜਾਂਗੇ।
<laughs> ਹਾਂਜੀ, ਅਤੇ ਇਹ ਹੈਗੀ ਜੀ ਆਪਣੀ ਪਨੀਰ ਭੁਰਜੀ, ਆਹ ਦੇਖੋ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮਤਲਬ ਇੰਨੀਆਂ ਆਈਟਮਾਂ ਤਾਂ ਮੈਂ ਕਹਿੰਦਾ ਇੱਕ ਚੰਗੇ ਹੋਟਲ 'ਚ ਵੀ ਨਹੀਂ ਮਿਲਦੀਆਂ ਜਿੰਨੀਆਂ ਤੁਸੀਂ ਸਾਨੂੰ ਇੱਥੇ ਦੇਈ ਜਾਂਦੇ ਹੋ, ਹੈ ਭਾਜੀ?
ਠੀਕ ਹੈ ਜੀ। <laughs> ਕੋਸ਼ਿਸ਼ ਹੈ ਜੀ ਵੀ ਅਗਰ ਕੋਈ ਕਸਟਮਰ ਆਉਂਦਾ ਅਤੇ ਉਹ ਕਿਸੇ ਚੀਜ਼ ਦੇ ਲਈ ਮੁੜੇ ਨਾ, ਉਹਨੂੰ ਹਰ ਚੀਜ਼ ਵੈਜ ਦੇ ਵਿੱਚ ਆਲਮੋਸਟ ਅਵੇਲੇਬਲ ਹੈਗੀ ਹੈ, ਅਤੇ ਉਹ ਆਉਣ ਅਤੇ ਮੌਕਾ ਦੇਣ ਖਾਣ ਇੱਥੇ ਆ ਕੇ ਇੱਕ ਵਾਰ, ਅਤੇ ਟੇਸਟ ਦੀ ਗਾਰੰਟੀ ਹੈ ਜੀ, ਘਰ ਵਰਗਾ ਖਾਣਾ ਹੈ, ਘਰ ਦਾ ਖਾਣਾ ਲਿਖਿਆ ਹੋਇਆ ਟਾਈਟਲ, ਅਤੇ ਘਰ ਵਰਗਾ ਹੀ ਮਿਲੇਗਾ ਅਤੇ ਘਰ ਵਾਂਗੂ ਹੀ ਖਵਾਵਾਂਗੇ ਪਿਆਰ ਦੇ ਨਾਲ।
ਹੂੰ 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 ਹੂੰ। ਬਾਈ ਲੋਕ ਇਹ ਸਵਾਲ ਜ਼ਰੂਰ ਪੁੱਛਦੇ ਨੇ ਕਿ ਤੁਸੀਂ ਬੱਬੂ ਮਾਨ ਦੀ ਫਿਲਮ 'ਚ ਕੰਮ ਕੀਤਾ, ਐਜ਼ ਏ ਆਰਟਿਸਟ ਕੰਮ ਕਰ ਰਹੇ ਸੀਗੇ, ਫਿਰ ਇਹ ਆਈਡੀਆ ਮਤਲਬ ਇਹ ਕਿਉਂ ਤੁਸੀਂ ਕੰਮ ਸ਼ੁਰੂ ਕੀਤਾ ਆਪਣਾ, ਜਿਵੇਂ ਤੁਸੀਂ ਸਾਈਡ ਬਾਏ ਸਾਈਡ ਕੰਮ ਕਰ ਰਹੇ ਹੋ ਤੁਸੀਂ ਆਪਣਾ ਫੂਡ ਦਾ?
ਹਾਂਜੀ ਹਾਂਜੀ ਬਾਈ ਜੀ, ਇਹ ਬਾਈ ਜੀ ਐਕਚੁਅਲ ਦੇ ਵਿੱਚ ਮੈਂ ਤਕਰੀਬਨ ਸਾਰਿਆਂ ਨੂੰ ਦੱਸ ਚੁੱਕਾ ਕਿ ਪਰਸਨਲ ਲਾਈਫ ਦੇ ਮੇਰੇ ਥੋੜ੍ਹੇ ਇਸ਼ੂਜ਼ ਇੱਦਾਂ ਦੇ ਹੋ ਗਏ, ਸਰਕਮਸਟੈਂਸਿਸ ਇੱਦਾਂ ਦੇ ਬਣ ਗਏ ਸੀ ਕਿ ਮੈਨੂੰ ਮਜਬੂਰੀ ਵਿੱਚ ਆ ਕੇ ਕਾਰਟ ਲਗਾਉਣੀ ਪਈ।
ਹੂੰ
ਅਤੇ ਕਿਉਂਕਿ ਘਰ ਤਾਂ ਦੇਖੋ ਚਲਾਉਣਾ ਹੈ, ਜ਼ਿੰਦਗੀ ਚੱਲਦੇ ਰਹਿਣ ਦਾ ਨਾਮ ਹੈ, ਜੇ ਰੁਕ ਗਏ ਤਾਂ ਫਿਰ ਮੁੱਕ ਗਏ।
ਹੂੰ ਹੂੰ ਹੂੰ।
ਇਸ ਕਰਕੇ ਜਦੋਂ ਕੋਈ ਹੋਰ ਰਸਤੇ ਨਹੀਂ ਸਮਝ ਆਏ, ਸਾਰੇ ਰਸਤੇ ਬੰਦ ਹੋ ਗਏ, ਅਤੇ ਫਿਰ ਅਖੀਰ ਹਾਰ ਕੇ ਮੈਂ ਹੱਥੀਂ ਮਿਹਨਤ, ਮਤਲਬ ਮੈਂ ਇੱਕ ਸਟੋਲ ਲਗਾਇਆ ਰਾਜਮਾਂਹ ਕੜ੍ਹੀ ਅਤੇ ਚਾਵਲ ਦਾ। ਉਸ ਤੋਂ ਬਾਅਦ ਹੌਲੀ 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 ਮੈਂ ਇਸ ਸੈਟਅਪ ਨੂੰ ਜਿਹੜਾ ਵੱਡਾ।
ਬਾਈ ਅਜਿਹਾ ਕੀ ਹੋ ਗਿਆ ਸੀ, ਜੇ ਤੁਸੀਂ ਦੱਸਣਾ ਚਾਹੋ ਤਾਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਸਾਰੇ ਰਸਤੇ ਬੰਦ ਹੋ ਗਏ ਸੀਗੇ, ਮਤਲਬ ਕਿਉਂ? ਤੁਸੀਂ ਤਾਂ ਭਲੇ ਚੰਗੇ ਕੰਮ ਕਰ ਰਹੇ ਸੀਗੇ, ਬੱਬੂ ਮਾਨ ਦੇ ਨਾਲ ਕੰਮ ਕਰਨਾ ਤਾਂ ਸਾਰਿਆਂ ਦਾ ਇੱਕ ਸੁਪਨਾ ਹੁੰਦਾ ਹੈ। ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਸਾਰੇ ਵੱਡੇ ਆਰਟਿਸਟਾਂ ਦੇ ਵਿੱਚੋਂ ਇੱਕ ਨੇ ਉਹ, ਉਸ ਸਮੇਂ ਵੀ ਉਹਨਾਂ ਦਾ ਬੜਾ ਕਰੇਜ਼ ਸੀ, ਅੱਜ ਵੀ ਬੜਾ ਕਰੇਜ਼ ਹੈ। ਤੁਸੀਂ ਫਿਲਮ 'ਚ ਉਹਨਾਂ ਦੇ ਨਾਲ ਕੰਮ ਕਰ ਲਿਆ, ਫਿਰ ਇੱਦਾਂ ਦਾ ਕੀ ਹੋ ਗਿਆ ਕਿ ਤੁਸੀਂ ਕਹਿ ਰਹੇ ਹੋ ਕਿ ਇੱਕ ਡਾਊਨਫਾਲ ਆਇਆ ਜ਼ਿੰਦਗੀ ਦੇ ਵਿੱਚ?
ਬਾਈ ਜੀ, ਵਕਤ ਕਦੀ ਮੈਸੇਜ ਕਰਕੇ ਨਹੀਂ ਬਦਲਦਾ ਜਾਂ ਸੁਨੇਹਾ ਲਾ ਕੇ ਨਹੀਂ ਬਦਲਦਾ।
ਹੂੰ ਹੂੰ
ਅਤੇ ਹਾਲਾਂਕਿ ਅਸੀਂ ਕਈ ਵਾਰੀ ਮਤਲਬ ਮੈਨੂੰ ਲੱਗਦਾ ਕਿ ਖੁਸ਼ਖਬਰੀ ਜਿਹੜੀ ਹੈ ਉਹ ਸਾਨੂੰ ਕਿਤੇ ਨਾ ਕਿਤੇ ਫਿਰ ਵੀ ਪਹਿਲੇ ਪਤਾ ਹੁੰਦੀ ਹੈ ਕਿ ਆਹ ਚੀਜ਼ ਜ਼ਿੰਦਗੀ 'ਚ ਖੁਸ਼ੀ ਵਾਲੀ ਹੋਣ ਵਾਲੀ ਹੈ।
ਹੂੰ
ਗਮ ਜਿਹੜਾ ਨਾ, ਦੁੱਖ ਜਿਹੜਾ ਉਹ ਕਦੀ ਦੱਸ ਕੇ ਨਹੀਂ ਆਉਂਦਾ, ਉਹ ਕਦੀ ਦੱਸ ਕੇ ਨਹੀਂ ਆਉਂਦਾ।
ਹੂੰ
ਖੁਸ਼ੀ ਦਾ ਫਿਰ ਕਿਤੇ ਨਾ ਕਿਤੇ ਮੈਸੇਜ ਮਿਲ ਜਾਂਦਾ ਹੈ। ਅਤੇ ਇਸ ਕਰਕੇ ਲਾਈਫ ਸੀਗੀ, ਸਟੂਡੀਓ ਸੀਗਾ ਮੇਰਾ, ਫਿਲਮਾਂ ਦੇ ਨਾਲ ਨਾਲ ਮੈਂ ਫੋਟੋ
ਹੂੰ। ਅੱਜ ਭਾਜੀ ਨਾਲ ਦੀ ਨਾਲ ਆਪਾਂ ਤੁਸੀਂ ਸਾਨੂੰ ਦਿਖਾ ਵੀ ਦਿਓ ਕੀ ਕੁਛ ਤੁਹਾਡੀ ਸਾਰੀ ਜਗ੍ਹਾ ਇਹ, ਤੇ ਨਾਲ ਦੀ ਨਾਲ ਤੁਸੀਂ ਬੋਲੀ ਵੀ ਜਾਓ।
ਹਾਂ ਹਾਂਜੀ, ਅਤੇ ਆਪਣਾ ਮਤਲਬ ਫੋਟੋ ਸਟੂਡੀਓ ਸੀਗਾ ਜੀ ਮੇਰੇ ਫਾਦਰ ਸਾਹਿਬ ਦਾ ਪੰਜ ਫੇਸ ਮੋਹਾਲੀ ਦੇ ਵਿੱਚ ਪਿਛਲੇ 50 ਸਾਲ ਤੋਂ।
ਹੂੰ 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 ਹੂੰ।
ਅਤੇ ਮੈਂ ਤੁਸੀਂ ਸਰਕਮਸਟੈਂਸਿਸ ਦੀ ਗੱਲ ਕਰਦੇ ਹੋ, ਸਡਨਲੀ ਮਤਲਬ ਉਹ ਫੋਟੋ ਸਟੂਡੀਓ ਮੇਰਾ ਬੰਦ ਹੋ ਗਿਆ। ਫਿਲਮਾਂ ਦੇ ਮੈਂ ਉਸ 'ਚ ਫਿਲਮਾਂ 'ਚ ਵੀ ਮੈਂ ਐਜ਼ ਏ ਫੋਟੋਗ੍ਰਾਫਰ ਪਹਿਲੇ ਆਇਆ ਸੀਗਾ।
ਅੱਛਾ ਜੀ।
ਮੈਂ ਕਾਫੀ ਸਿੰਗਰਸ ਦੀ ਮਤਲਬ ਐਲਬਮਸ ਸ਼ੂਟ ਕੀਤੀਆਂ, ਇੰਦਰਜੀਤ ਨਿੱਕੂ ਭਾਜੀ ਦੀ, ਗਰੇਵਾਲ ਭਾਜੀ ਦੀ, ਮਿਸ ਪੂਜਾ ਦੀਆਂ ਅਤੇ ਹੋਰ ਕਈ, ਹਰਜੀਤ ਹਰਮਨ ਭਾਜੀ, ਕਈਆਂ ਦੇ ਮਤਲਬ ਮੈਂ ਫੋਟੋ ਸ਼ੂਟ ਉੱਥੇ ਕਰਦਾ ਹੁੰਦਾ ਸੀ, ਐਲਬਮ ਦੇ ਮੇਕਿੰਗ ਕਰਦਾ ਹੁੰਦਾ ਸੀ ਉਹਦੇ। ਫਿਰ ਉਸੀ ਦੌਰਾਨ ਮਤਲਬ ਫਿਲਮ ਸਫ਼ਰ ਮੇਰਾ ਸ਼ੁਰੂ ਹੋ ਗਿਆ ਥੋੜ੍ਹਾ ਜਿਹਾ, ਅਤੇ ਫਿਰ ਉਹਦੇ ਨਾਲ ਮਤਲਬ ਫੋਟੋਗ੍ਰਾਫੀ ਤਾਂ ਮੇਰੀ ਚੱਲ ਹੀ ਰਹੀ ਸੀਗੀ ਅਤੇ ਇਨਕਮ ਸੋਰਸ ਮੇਰੇ ਲਾਈਫ ਦਾ ਮਤਲਬ ਬੜਾ ਵਧੀਆ, ਘਰ ਬਾਰ ਮੇਰਾ ਉਹਦੇ ਨਾਲ ਚੱਲਦਾ ਸੀਗਾ।
ਹੂੰ ਹੂੰ
ਕੁਛ 4-5 ਸਾਲਾਂ 'ਚ ਇੱਕਦਮ ਹੀ ਸਾਰਾ ਕੁਛ ਹੀ ਮਤਲਬ ਬੜਾ ਉਲਟ ਪੁਲਟ ਜਿਹਾ ਹੋ ਗਿਆ।
ਹੂੰ
ਮੇਰਾ ਸਟੂਡੀਓ ਬੰਦ ਹੋ ਗਿਆ ਅਤੇ ਰੈਂਟ 'ਤੇ ਸੀਗਾ, ਉਹ ਖਾਲੀ ਕਰਵਾ ਲਿਆ ਉਹਨਾਂ ਨੇ। ਫਿਰ ਫਾਈਨੈਂਸ 'ਚ ਕੁਛ ਪੈਸੇ ਸੀਗੇ, ਉਹ ਲੋਕਾਂ ਨੇ ਨਹੀਂ ਮੋੜੇ। ਫਿਰ ਸ਼ੇਅਰ ਮਾਰਕੀਟ 'ਚ ਕਹਿ ਕੇ ਯਾਰਾਂ ਦੋਸਤਾਂ ਨੇ ਥੋੜ੍ਹੇ ਲਵਾਏ ਸੀ, ਉਹ ਵੀ ਮਤਲਬ ਡਾਊਨ ਆ ਗਿਆ ਜੀ, ਇਹ ਉਹ ਡੁੱਬ ਗਏ। ਅਤੇ ਫਿਰ ਮੇਰੇ ਬ੍ਰਦਰ ਨੂੰ ਮਾਊਥ ਕੈਂਸਰ ਹੋ ਗਿਆ ਅਤੇ ਉਹਦੇ 'ਤੇ ਸਾਡਾ ਮਤਲਬ ਬਹੁਤ 18-20 ਲੱਖ ਰੁਪਏ ਦੇ ਕਰੀਬ ਲੱਗ ਗਿਆ ਸੀਗਾ, ਫੋਰਟਿਸ 'ਚ ਇਲਾਜ ਕਰਾਇਆ। ਅਤੇ ਉਸ ਤੋਂ ਬਾਅਦ ਮੈਨੂੰ ਪੈਰਾਲਾਈਜ਼ ਹੋ ਗਿਆ। ਮਤਲਬ ਜ਼ਿੰਦਗੀ ਨੇ ਇੱਕਦਮ ਹੀ ਸਾਰੇ ਪਾਸੋਂ ਦੀ ਘੇਰਾ ਪਾ ਲਿਆ ਕਿ ਮਾੜੇ ਨੇ, ਮਤਲਬ ਮਾੜਾ ਸਮਾਂ ਕਹਿ ਲਓ ਚਾਹੇ।
ਹੂੰ
ਚਲੋ ਫਿਰ ਵੀ ਮੈਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਅਗਰ ਪੈਰਾਲਾਈਜ਼ ਹੋਇਆ, ਉਸ ਤੋਂ ਬਾਅਦ ਮੈਨੂੰ ਬੜੀ ਛੇਤੀ ਉਹਨਾਂ ਨੇ ਸਰੀਰ 'ਚ ਮੇਰੇ ਜਾਨ ਪਾ ਤੀ।
ਹੂੰ ਹੂੰ
ਅਤੇ ਬਾਕੀ ਬ੍ਰਦਰ ਦੇ ਮੇਰੇ ਜਾਣ ਦਾ ਦੁੱਖ ਤਾਂ ਮੈਨੂੰ ਸਾਰੀ ਜ਼ਿੰਦਗੀ ਰਹੇਗਾ।
ਹੂੰ
ਅਤੇ ਬਾਕੀ ਇੰਨਾ ਕੁਛ ਹੋਣ ਦੇ ਬਾਅਦ ਫਿਰ ਮਤਲਬ ਹਿੰਮਤ ਨਹੀਂ ਹਾਰੀ, ਹੌਸਲਾ ਨਹੀਂ ਛੱਡਿਆ, ਜ਼ਿੰਦਗੀ ਨੂੰ ਫਿਰ ਇੱਕ ਵਾਰ ਦੁਬਾਰਾ ਫਿਰ ਸ਼ੁਰੂ ਕੀਤਾ ਜ਼ੀਰੋ ਤੋਂ।
ਹੂੰ ਹੂੰ।
ਅਤੇ ਮਤਲਬ ਅਗਰ ਕੋਈ ਕਹਿੰਦਾ ਜ਼ੀਰੋ ਤੋਂ, ਤਾਂ ਮੈਂ ਕਹਿ ਸਕਦਾ ਕਿ ਮੈਂ ਜ਼ੀਰੋ ਤੋਂ ਫਿਰ ਦੁਬਾਰਾ ਸ਼ੁਰੂ ਕੀਤਾ।
ਕਿਆ ਬਾਤ ਹੈ ਬਾਈ, ਸਾਰੇ ਤੁਹਾਡੇ ਨਾਲ ਨੇ ਤੇ ਬੜੀ ਹਿੰਮਤ ਹੈ ਤੁਹਾਡੇ 'ਚ, ਹੈ ਨਾ, ਕਿਉਂਕਿ ਇੱਕ ਐਕਟਰ ਵਾਲੀ ਜ਼ਿੰਦਗੀ ਜੀ ਕੇ, ਹੈ ਨਾ, ਇਸ ਤਰ੍ਹਾਂ ਵਾਪਸ ਇੱਕ ਗਰਾਊਂਡ level ਤੇ ਕੰਮ ਕਰਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ।
ਹਾਂਜੀ। ਕੀ ਖਾਓਗੇ sir? Sir veg non veg? Veg ਮੇਂ
ਤੇ ਬਾਈ ਨਾਲ ਦੀ ਨਾਲ ਕੰਮ ਵੀ ਕਰ ਰਹੇ ਨੇ, ਹੈ ਨਾ, ਕਸਟਮਰ ਵੀ ਅਟੈਂਡ ਕਰ ਰਹੇ ਨੇ।
ਵੈਜ ਮੇਂ ਰਾਜਮਾ। हाँ नहीं कोई नहीं, वेज में राजमा है, कढ़ी है, न्यूट्री है, वाइट चने हैं, ब्लैक चने हैं। अच्छा ठीक है जी, कोई बात नहीं।
ਬਸ ਠੀਕ ਹੈ। ਤੇ ਭਾਜੀ ਸਾਨੂੰ ਦਿਖਾਓ ਮਾੜਾ ਜਿਹਾ ਕਿਵੇਂ ਖਾਣਾ ਤਿਆਰ ਕਰਦੇ ਹੋ ਤੁਸੀਂ ਸਾਰਾ ਆਪਦਾ।
ਹਾਂਜੀ ਹਾਂਜੀ, ਆ ਜਾਓ। ਇਹ ਸਾਰੀ ਮੇਰੀ ਕਾਰਟ ਹੈ ਜੀ, ਅਤੇ ਜਿਹਦੇ ਤੁਸੀਂ ਆਈਟਮਸ ਵਗੈਰਾ ਦੇਖ ਲਈਆਂ।
ਹੂੰ ਬਿਲਕੁਲ।
ਅਤੇ ਇੱਧਰ ਬਾਰਦਾਨਾ ਵਗੈਰਾ ਹੁੰਦਾ ਜੀ, ਅਸੀਂ ਪੈਕਿੰਗਸ ਦੇ ਲਈ ਜਾਂ ਚੀਜ਼ਾਂ ਲਈ ਯੂਜ਼ ਕਰਦੇ ਹਾਂ।
ਹੂੰ ਹੂੰ।
ਇਹ ਸਾਡਾ ਆਈਸ ਬੋਕਸ ਹੁੰਦਾ ਜੀ, ਇਹਦੇ 'ਚ ਅਸੀਂ ਸਾਰਾ।
ਇਹ ਫੈਮਿਲੀ ਬਿਜ਼ਨਸ ਹੈ ਭਾਜੀ? ਤੁਸੀਂ ਕੌਣ ਕੌਣ ਹੋ ਇੱਥੇ ਜਿਹੜਾ ਕੰਮ ਕਰ ਰਹੇ ਸਾਰੇ?
ਇਹ ਭਾਜੀ ਸਾਰੀ ਮੇਰੀ ਫੈਮਿਲੀ ਮੇਰੇ ਨਾਲ ਜੁੜੀ ਹੋਈ ਹੈ, ਬਾਹਰਲਾ ਕੋਈ ਬੰਦਾ ਨਹੀਂ ਹੈਗਾ।
ਹੂੰ।
ਅਤੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਸਾਰਿਆਂ ਨਾਲ ਮਿਲਾ ਦਿੰਦਾ।
ਹਾਂਜੀ ਬਿਲਕੁਲ ਭਾਜੀ।
ਅਤੇ ਇੱਧਰ ਸਾਡਾ ਹੈਗਾ ਰੋਟੀ ਦਾ ਡਿਪਾਰਟਮੈਂਟ ਹੈ ਜੀ।
ਹਾਂ, ਕਿਆ ਬਾਤ ਹੈ ਜੀ।
ਇਹ ਮੇਰੇ ਮਤਲਬ ਮੇਰਾ ਜੀਵਨ ਸਾਥੀ, ਮੇਰੇ ਹਮਸਫਰ ਹੈ ਅਤੇ ਮੇਰੇ ਸੁੱਖ ਦੁੱਖ 'ਚ ਇਹਨੇ ਮੇਰਾ ਬਹੁਤ ਸਾਥ ਨਿਭਾਇਆ।
ਜੀਵਨ ਸਾਥੀ ਮਤਲਬ, ਹਾਂ ਬਿਲਕੁਲ। ਇਹਨਾਂ ਨੂੰ ਤੁਸੀਂ ਮਾਈਕ ਦਿਓ ਮਾੜਾ ਜਿਹਾ, ਅਸੀਂ ਇਹਨਾਂ ਦੇ ਨਾਲ ਵੀ ਗੱਲ ਕਰਾਂਗੇ।
ਹਾਂ ਹਾਂਜੀ ਹਾਂਜੀ, ਮੈਨੂੰ ਜਦੋਂ ਪੈਰਾਲਾਈਜ਼ ਹੋਇਆ, ਇਹ ਉਹ ਸ਼ਖਸ ਸੀਗੀ ਲਿਖਦਾ ਕਈਆਂ ਦੇ ਮਤਲਬ ਸੁਣਦੇ ਹਾਂ ਅਸੀਂ, ਕਰਦੇ ਹਾਂ, ਅਤੇ ਇਹਨੇ ਮੇਰਾ ਪੂਰਾ ਸਾਥ ਨਿਭਾਇਆ।
ਹੂੰ ਹੂੰ।
ਮੈਂ ਮਤਲਬ ਬੈੱਡ ਦੇ ਉੱਤੇ ਸੀਗਾ, ਇਹਨੇ ਮੈਨੂੰ ਇਕੱਲੇ ਨੂੰ ਨਹੀਂ ਛੱਡਿਆ। ਅੱਜ ਵੀ ਅਗਰ ਮੈਂ ਕੰਮ ਕਰ ਰਿਹਾ ਤਾਂ ਮੇਰੇ ਨਾਲ ਜੇ ਪੂਰੀ ਮੇਰੀ ਬਾਂਹ ਬਣ ਕੇ ਖੜ੍ਹੀ ਪਈ ਹੈ ਨਾਲ।
ਕਿਆ ਬਾਤ ਹੈ।
ਅਤੇ ਹਾਂਜੀ ਬਿਲਕੁਲ।
ਇਹੀ ਸਭ ਤੋਂ ਵੱਡੀ ਗੱਲ ਹੈ ਜੀ, ਇਹੀ ਸਪੋਰਟ ਹੋਣੀ ਚਾਹੀਦੀ ਹੈ। ਭੈਣੇ ਤੁਸੀਂ ਜਿਵੇਂ ਬਾਈ ਜੀ ਗੱਲ ਕਰ ਰਹੇ ਸੀਗੇ, ਤੇ ਅੱਜ ਕਿਵੇਂ ਦਾ ਮਹਿਸੂਸ ਹੁੰਦਾ ਹੈ ਜਦੋਂ ਇਹਨਾਂ ਦਾ ਸਾਥ ਦੇ ਕੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਨਾਂ ਦਾ ਸਾਥ ਦੇ ਰਹੇ ਹੋ?
ਖੁਸ਼ੀ ਵੀ ਹੁੰਦੀ ਹੈ ਜੀ ਕੰਮ ਕਰਨਾ। ਬਾਕੀ ਮੇਰੀ ਫਿਲਹਾਲ ਇਹੀ ਹੈਗੀ ਹੈ ਇੱਛਾ ਕਿ ਆਪਣਾ ਪੂਰਾ ਦੁਬਾਰਾ ਸਟੈਂਡ ਹੋ ਜਾਣ ਜਿੱਦਾਂ ਪਹਿਲਾਂ ਸੀਗੇ।
ਹੂੰ
ਠੀਕ ਹੈ, ਕੰਮ ਕਰ ਰਹੇ ਹਾਂ, ਮਜ਼ਦੂਰੀ ਵਾਲਾ ਕੰਮ ਕਰ ਰਹੇ ਹਾਂ, ਬਟ ਨੋ ਡਾਊਟ ਬਹੁਤ ਅੱਛਾ ਵੀ ਚੱਲ ਰਿਹਾ ਸਾਡਾ ਕੰਮ, ਇੱਦਾਂ ਨਹੀਂ ਹੈਗਾ।
ਹੂੰ ਹੂੰ
2 ਸਾਲ ਤੋਂ ਕਰ ਰਹੇ, ਬਹੁਤ ਅੱਛਾ ਚੱਲ ਰਿਹਾ।
ਕਿਉਂਕਿ ਇੱਕ ਆਰਟਿਸਟ ਲਾਈਫ ਹੁੰਦੀ ਹੈ ਬੰਦੇ ਦੀ, ਹਨਾ, ਜਦੋਂ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਹਨਾ, ਤੇ ਪਹਿਲਾਂ ਸੰਗਦੇ ਸੀਗੇ ਤੇ ਹੁਣ ਉਹ ਸਮਾਂ ਬਦਲਿਆ, ਕਿਤੇ ਨਾ ਕਿਤੇ ਇਹ ਚੀਜ਼ਾਂ ਮੋਟੀਵੇਟ ਕਰਦੀਆਂ ਨੇ ਜਾਂ ਫਿਰ ਉਹ ਚੀਜ਼ਾਂ ਨੂੰ ਯਾਦ ਕਰਦੇ ਹੋ ਤਾਂ ਕਿਵੇਂ ਦਾ?
ਹਾਂਜੀ। ਤੇ ਪਹਿਲੇ ਸੰਗਦੇ ਸੀ, ਪਹਿਲੇ ਸੰਗਦੇ ਸੀ। ਨਹੀਂ ਦੇਖੋ, ਯਾਦ ਤਾਂ ਕਰਦੇ ਆ ਆਪਣਾ ਪੁਰਾਣਾ ਲਾਈਫ।
ਹੂੰ
ਮੈਂ ਵੀ ਜਦੋਂ ਮੈਂ ਨਿਊਲੀ ਮੇਰੀ ਮੈਰਿਜ ਹੋਈ ਸੀਗੀ, ਮੇਰੇ ਨਾਲ ਵੀ ਇਹ ਹੱਥ ਪਕੜ ਕੇ ਚੱਲਦੇ ਸੀਗੇ, ਲੋਕ ਦੇਖਦੇ ਸੀਗੇ, ਆ ਕੇ ਰੋਕਦੇ ਸੀਗੇ, ਭਾਜੀ ਫੋਟੋ ਕਲਿੱਕ ਕਰਨੀ ਹੈ ਤੁਹਾਡੇ ਨਾਲ, ਅਸੀਂ ਫੋਟੋ ਕਲਿੱਕ ਕਰਦੇ ਸੀ, ਮੈਨੂੰ ਖੁਸ਼ੀ ਹੁੰਦੀ ਸੀਗੀ।
ਹੂੰ ਹੂੰ
ਕੁਛ ਟਾਈਮ ਇੱਦਾਂ ਦਾ ਹੋਇਆ ਕਿ 2-3 ਸਾਲ ਤੋਂ ਹੁਣ ਥੋੜ੍ਹਾ ਕੰਮ ਆਪਣਾ ਜਿਹੜਾ ਫਿਲਮ ਕਰੀਅਰ ਵਾਲਾ ਥੋੜ੍ਹਾ ਘੱਟ ਸੀਗਾ ਅਤੇ ਫਿਰ ਕੁਛ ਮੰਥਲੀ ਇਨਕਮ ਨਹੀਂ ਸੀਗੀ ਸਾਡੀ।
ਹੂੰ ਹੂੰ
ਮੰਥਲੀ ਇਨਕਮ ਕਰਕੇ ਫਿਰ ਅਸੀਂ ਇੱਧਰ ਇਹ ਵਾਲਾ ਜੁਆਇਨ।
ਕੀ ਦਿਨਚਰਿਆ ਰਹਿੰਦਾ, ਤੁਸੀਂ ਕਿੰਨੇ ਕੁ ਵਜੇ ਆ ਜਾਂਦੇ ਹੋ ਇੱਥੇ ਤੇ ਕਿਹੜੇ ਕਿਹੜੇ ਦਿਨ ਕੀ ਟਾਈਮਿੰਗ ਰਹਿੰਦੀ ਹੈ ਜੀ ਤੁਹਾਡੀ?
9:30 to 4:30 ਹੁੰਦਾ ਸੀ।
ਹੂੰ ਤੇ 9:30 ਤੋਂ 4:30 ਤੱਕ ਹੁੰਦੇ ਹੋ ਤੁਸੀਂ, ਤੇ ਹਰ ਚੀਜ਼ ਇੱਥੇ ਜਿਹੜੀ ਆਪਣੇ ਹੱਥਾਂ ਦੇ ਨਾਲ ਘਰ ਵਰਗਾ ਖਾਣਾ ਜਿਹੜਾ ਇੱਥੇ ਤਿਆਰ ਕੀਤਾ ਜਾਂਦਾ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਭੈਣੇ, ਮਾਈਕ ਦੇ ਦਿਓ। ਤੇ ਅਸੀਂ ਤੁਹਾਨੂੰ ਜੋ ਬਾਈ ਦੇ ਸਿਸਟਰ ਦੇ ਨਾਲ ਵੀ ਗੱਲ ਕਰਾਵਾਂਗੇ। ਇੱਧਰ ਪਾਸੇ ਬਾਈ ਨੇ ਦੱਸਿਆ ਸੀ ਕਿ ਇੱਧਰ ਸਾਡਾ ਨੋਨ ਵੈਜ ਦੀ ਜਿਹੜੀ ਕਾਰਟ ਹੈ ਉਹ ਲਗਾਈ ਜਾਂਦੀ ਹੈ। ਭੈਣੇ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਜੀ? ਤੇ ਤੁਸੀਂ ਬਾਈ ਦੇ ਭੈਣ ਹੋ, ਹਸ਼ਰ ਫਿਲਮ ਵਾਲੇ ਕਾਕੇ ਦੇ ਸਿਸਟਰ ਹੋ ਤੁਸੀਂ। ਤਾਂ ਭੈਣੇ ਅੱਜ ਆਪਣੇ ਭਾਈ ਦੇ ਨਾਲ ਹੈ ਨਾ ਪਿੱਠ ਨਾਲ ਪਿੱਠ ਲਾ ਕੇ ਖੜੇ ਹੋ ਤੁਸੀਂ, ਲੋਕ ਬੜਾ ਪਿਆਰ ਦੇ ਰਹੇ ਨੇ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਸਰ, ਬਹੁਤ ਵਧੀਆ।
ਹੂੰ
ਹਾਂਜੀ।
ਅੱਜ ਦੇ ਸਮੇਂ 'ਚ ਨਾ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ ਦੇਖਣ ਲਈ।
ਕਿੰਨਾ ਦੀ ਸੀ?
ਇਹ ਆਪਦਾ ਕੰਮ ਵੀ ਕਰ ਰਹੇ ਨੇ ਨਾਲ ਦੀ ਨਾਲ, ਤੇ ਅਸੀਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਕਿ ਕਿੰਨੇ ਪਿਆਰ ਦੇ ਨਾਲ ਜਿਹੜੇ ਇਹ ਪਰੋਸਦੇ ਨੇ ਕਸਟਮਰਾਂ ਨੂੰ, ਰੋਟੀ ਦਿੰਦੇ ਨੇ, ਚੌਲ ਨੇ, ਤੇ ਕਿ ਲੋਕਾਂ ਨੂੰ ਦੁਆਰਾ ਵੀ ਜਿਹੜਾ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ।
ਭਾਬੀ ਨੂੰ ਪੁੱਛੋ ਹੁਣ ਮੈਨੂੰ ਕਿਹੜੇ ਪਏ ਨੇ, ਕਿਹੜੇ ਖਾ ਰਹੇ ਸੀ ਉਹਨੇ ਤੋਂ
ਭੈਣ ਦੇ ਨਾਲ ਹੋਰ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜੀ ਇੱਥੇ ਭੀੜ ਲੱਗੀ ਹੋਈ ਹੈ।
ਵਨ ਪਰਾਂਠੇ ਵਾਲੇ ਕਰ ਗਏ
ਤੇ ਬਾਈ ਭੈਣੇ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ ਦੇਖਣ ਨੂੰ ਅੱਜ ਦੇ ਟਾਈਮ 'ਚ।
ਯਾਰ, ਪਤਾ ਨਹੀਂ। ਹਾਂਜੀ ਸਰ।
ਕਹਿੰਦੇ ਕਿ ਰਿਸ਼ਤਿਆਂ 'ਚ ਬੜੀ ਗਿਰਾਵਟ ਆ ਗਈ ਹੈ, ਹਨਾ, ਕਹਿੰਦੇ ਰਿਸ਼ਤੇ ਕਮਜ਼ੋਰ ਹੁੰਦੇ ਜਾ ਰਹੇ ਨੇ, ਪਰ ਤੁਹਾਨੂੰ ਦੇਖ ਕੇ ਸਾਨੂੰ ਬੜੀ ਖੁਸ਼ੀ ਹੋਈ ਇਸ ਤਰੀਕੇ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ। ਉਹ ਰਾਈਸ ਪਾ ਤੇ ਉਹਦੇ ਵਿੱਚ। ਹਾਂਜੀ।
ਅੱਜ
ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਐਕਚੁਅਲੀ। ਫੈਮਿਲੀ ਨੂੰ ਸਪੋਰਟ ਕਰਨਾ ਮੈਨੂੰ ਲੱਗਦਾ ਹਰ ਸਿਸਟਰ ਨੂੰ ਚਾਹੀਦਾ ਹੈ, ਹਰ ਵਾਈਫ ਨੂੰ ਚਾਹੀਦਾ ਹੈ।
ਇੱਕ ਨਾ ਬਿਲਕੁਲ, ਇੱਕ ਨਾ ਯੂਥ ਦੀ ਗੱਲ ਆ ਜਾਂਦੀ ਹੈ, ਯੂਥ ਬੜੀ ਸ਼ਰਮ ਮਹਿਸੂਸ ਕਰਦਾ ਹੈ। ਉਹ ਕਹਿੰਦਾ ਕਿ ਮੈਂ ਸੜਕ ਦੇ ਕਿਨਾਰੇ ਖੜ ਕੇ ਕਿਉਂ ਐਵੇਂ ਦਾ ਕੰਮ ਕਰਾਂ, ਮੈਂ ਕਿਉਂ ਲੋਕਾਂ ਨੂੰ ਐਵੇਂ।
ਹਾਂਜੀ। ਕਿ ਉਹ ਬਾਹਰ ਜਾ ਕੇ ਨਹੀਂ ਕਰਦੇ ਹੈਗੇ, ਵਿਦੇਸ਼ 'ਚ ਜਾ ਕੇ ਝਾੜੂ ਵੀ ਮਾਰਦੇ, ਪੋਚੇ ਵੀ ਮਾਰਦੇ, ਲੈਟਰਿੰਗਾਂ ਵੀ ਸਾਫ਼ ਕਰਦੇ ਹੈ, ਸਭ ਕੁਝ ਕਰਦੇ ਆ।
ਹੂੰ ਹੂੰ
ਫਿਰ ਇੰਡੀਆ 'ਚ ਰਹਿ ਕੇ ਕਿਉਂ ਨਹੀਂ ਕਰ ਸਕਦੇ?
ਹੂੰ
ਸ਼ਰਮ ਕਾਹਦੀ? ਆਪਣਾ ਅਸੀਂ ਤਾਂ ਆਪਣੇ ਘਰ ਦੇ ਪੜੋਸ 'ਚ ਹੀ ਕਰਦੇ ਹੈਗੇ ਆ, ਸਾਨੂੰ ਤਾਂ ਕੋਈ ਸ਼ਰਮ ਨਹੀਂ ਆਉਂਦੀ।
ਹੂੰ ਤੇ ਭੈਣੇ ਮੈਨੇਜ ਕਿਵੇਂ ਕਰਦੇ ਹੋ, ਕਿਉਂਕਿ ਫੈਮਿਲੀ ਵੀ ਹੁੰਦੀ ਹੈ, ਬੱਚੇ ਵੀ ਹੁੰਦੇ ਨੇ, ਉਹ ਸਾਰੀ ਚੀਜ਼ਾਂ?
ਟੀਮ ਵਰਕ ਹੈ ਸਰ, ਫੈਮਿਲੀ ਨਾਲ ਹੈ, ਮਦਰ ਫਾਦਰ ਬਣਾਉਂਦੇ ਹੈ, ਮੇਰੇ mother in law, father in law ਸਾਰੇ ਸਪੋਰਟਿਵ ਹੈ, ਸਾਰੇ ਹੈਲਪ ਕਰਦੇ ਹੈ ਹਰ ਚੀਜ਼ ਵਿੱਚ।
ਹੂੰ
ਹਾਂਜੀ।
ਸੋ ਭੈਣੇ ਮਾਈਕ ਦੇ ਦਿਓ। ਬਹੁਤ ਬਹੁਤ ਧੰਨਵਾਦ ਤੁਸੀਂ ਜੋ ਸਮਾਂ ਦਿੱਤਾ ਆਪਣਾ।
Thank you sir.
ਤੇ ਬਾਈ ਦੇ ਕੋਲ ਜਿਹੜੇ ਕਸਟਮਰ ਆਏ ਹੋਏ ਨੇ, ਆਪਾਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕਿ ਬਾਈ ਉਹਨਾਂ ਨੂੰ ਕਿਵੇਂ ਦਾ ਖਾਣਾ ਲੱਗ ਰਿਹਾ ਹੈ। ਬਾਈ, ਕੀ ਹਾਲ ਚਾਲ ਨੇ ਜੀ? ਵਧੀਆ ਵੀਰੇ।
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਤਾਂ ਆਪਣਾ ਪੰਜਾਬੀ ਵੀਰ ਹੈ ਹਨਾ, ਜਿਹਨੇ ਆਪਣਾ ਕੰਮਕਾਰ ਸ਼ੁਰੂ ਕਰਿਆ ਤੇ ਆਪਾਂ ਸਾਰੇ ਸਪੋਰਟ ਕਰਨ ਦੇ ਲਈ ਉੱਥੇ ਆਏ ਹੋਏ ਆ ਹਨਾ। ਬਾਈ, ਕਿਵੇਂ ਦਾ ਟੇਸਟ ਲੱਗ ਰਿਹਾ ਹੈ ਜਾਂ ਮਾਈਕ ਤੁਸੀਂ ਮੂੰਹ ਦੇ ਨੇੜੇ ਕਰ ਲਓ ਭਾਜੀ।
ਹਾਂਜੀ ਬਾਈ, ਬਹੁਤ ਸਵਾਦ ਆ, ਬਹੁਤ ਬਹੁਤ ਵਧੀਆ ਟੇਸਟ ਆ ਜੀ। ਬਹੁਤ ਵਧੀਆ ਟੇਸਟ ਆ ਜੀ। ਅਸੀਂ ਸਪੈਸ਼ਲੀ ਨਾ ਬਾਈ ਦੀ ਜਿਵੇਂ ਵੀਡੀਓ ਦੇਖੀ ਸੀ ਆ ਰੀਸੈਂਟਲੀ, ਅੱਜ ਮਾਰਨਿੰਗ ਦੇਖੀ ਸੀ ਅਸੀਂ, ਅਤੇ ਅਸੀਂ ਕਿਹਾ ਕਿ ਇੱਕ ਵਾਰ ਜ਼ਰੂਰ ਬਾਈ ਕੋਲ ਕਰਨਾ ਵਿਜ਼ਿਟ।
ਹੂੰ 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 ਹੂੰ
ਅਸੀਂ ਆਏ ਸਾਂ, ਮੁਕਤਸਰੋਂ ਆਏ ਸਾਂ ਅਤੇ ਜਸਟ ਇੱਥੇ ਘੁੰਮਣ ਫਿਰਨ ਦੇ ਲਈ, ਬਟ ਫਿਰ ਵੀ ਜਿਵੇਂ ਭਰਾ ਕਹਿੰਦੇ ਕਿ ਆਪਾਂ ਜਾਣਾ ਹੀ ਆ ਬਾਈ ਦੇ ਕੋਲ ਅਤੇ ਬਾਈ ਦੇ ਨਾਲ ਆਪਾਂ ਮਿਲ ਕੇ ਵੀ ਆਉਣਾ ਆ।
ਹੂੰ ਹੂੰ
ਸੋ ਫਿਰ ਉਹਦੇ ਕਰਕੇ ਅਸੀਂ ਫਿਰ ਇੱਥੇ ਨਾਲੇ ਫੂਡ ਵੀ ਟਰਾਈ ਕੀਤਾ। ਫੂਡ ਵੀ ਬਹੁਤ ਵਧੀਆ ਆ, ਬਹੁਤ ਵਧੀਆ ਕੁਆਲਿਟੀ ਹੈ।
ਹੂੰ
ਜਿਵੇਂ ਆਪਣਾ ਘਰੇ ਜਿਵੇਂ ਬਣਦਾ ਫੂਡ ਸਾਰਾ, ਉੱਦਾਂ ਹੀ ਸਾਰੀ ਜੋ ਵੀ ਇੱਥੇ ਸਵਾਦ ਵਗੈਰਾ ਸਾਰੇ ਉੱਦਾਂ ਹੀ ਆ।
ਹੂੰ। ਤੇ ਬਾਈ, ਤੁਸੀਂ ਵੀ ਖਾਧਾ, ਕਿਵੇਂ ਦਾ ਲੱਗਿਆ ਤੁਹਾਨੂੰ ਟੇਸਟ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੋਂਸ ਹੈ ਜੀ, ਬਹੁਤ ਵਧੀਆ ਜੀ।
ਹੂੰ।
ਬਹੁਤ ਟੇਸਟ ਹੈ ਜੀ।
ਪੂਰਾ ਘਰ ਵਰਗਾ ਟੇਸਟ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਇੱਕ ਹੁੰਦਾ ਨਹੀਂ ਕਿ ਕਹਿੰਦੇ ਕਿ ਚੰਡੀਗੜ੍ਹ ਮੋਹਾਲੀ ਜਾ ਕੇ ਕਹਿੰਦੇ ਰੇਟ ਵੱਧ ਜਾਂਦੇ ਨੇ, ਰੇਟ ਰੀਜ਼ਨੇਬਲ ਹੈ, ਅਫੋਰਡੇਬਲ ਹੈ ਹਰ ਦੇ ਲਈ?
ਐਕਚੁਅਲੀ ਬ੍ਰਦਰ ਕਿ ਰੇਟ ਤਾਂ ਚਲੋ ਆਪਾਂ ਕਰ ਸਕਦੇ ਹਾਂ, ਪਰ ਜੋ ਟੇਸਟ ਹੈ ਨਾ, ਟੇਸਟ ਘਰ ਵਰਗਾ ਹੀ ਹੈ।
ਹਾਂ,
ਉਹਦੇ ਵਿੱਚ ਆਪਾਂ ਫਿਰ ਪੈਸੇ ਨਾਲ ਕੰਪੇਅਰ ਨਹੀਂ ਉਹਨੂੰ ਕਰ ਸਕਦੇ ਗੇ।
ਬਿਲਕੁਲ।
ਹਾਂਜੀ, ਮਤਲਬ ਮੇਨ ਤਾਂ ਹੁੰਦਾ ਕਿ ਟੇਸਟ ਦਾ ਹੀ ਹੁੰਦਾ ਜੀ ਕੋਈ।
ਇੱਕ ਸਾਫ ਸਫਾਈ ਬੜੀ ਮੈਟਰ ਕਰਦੀ ਹੈ ਭਾਜੀ ਹਨਾ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਬੰਦਾ ਜੇ ਚਾਹੁੰਦਾ, ਕਿਉਂਕਿ ਖਾਣੇ ਵਾਲੇ ਤਾਂ 1000 ਰੁਪਏ ਦੀ ਥਾਲੀ ਵੀ ਖਾਂਦੇ ਨੇ ਤੇ ਉੱਥੇ ਸਾਫ ਸਫਾਈ ਮੈਟਰ ਕਰਦੀ ਹੈ, ਤੇ ਇੱਥੇ ਆਪਾਂ ਨੂੰ ਬੜੇ ਘੱਟ ਰੇਟ ਦੇ ਵਿੱਚ ਬੜੀ ਸਾਫ ਸੁਥਰੀ, ਬੜੀ ਟੇਸਟੀ, ਘਰ ਵਰਗਾ ਸਵਾਦ ਮਿਲ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬ੍ਰਦਰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬ੍ਰਦਰ, ਬਿਲਕੁਲ ਜੀ। ਲਓ ਜੀ।
ਸੋ ਬਾਈ, ਤੁਹਾਨੂੰ ਕਿਵੇਂ ਲੱਗਿਆ?
ਲਿਓ ਜੀ।
ਬਹੁਤ ਵਧੀਆ ਵੀਰੇ।
ਖਾਣੀ ਚਾਹੀਦੀ ਸਾਰਿਆਂ ਨੂੰ?
ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਜੀ।
ਐਨ ਆਨੰਦ ਆ ਰਿਹਾ ਜੀ ਪੂਰਾ। ਤੇ ਬਾਈ, ਤੁਸੀਂ ਮੁਕਤਸਰੋਂ ਆਏ ਹੋ, ਮਤਲਬ ਇੱਥੇ ਘੁੰਮਣ ਆਏ ਸੀ ਤੇ ਤੁਸੀਂ ਸੋਚਿਆ ਵੀ ਇੱਥੇ ਵੀ ਖਾ ਕੇ ਹੀ ਜਾਣਾ ਹੈ।
ਪੂਰਾ ਵੀਰੇ ਪੂਰਾ। ਹਾਂਜੀ ਹਾਂਜੀ।
ਸੋ ਧੰਨਵਾਦ ਬਾਈ। ਤਾਂ ਆਪਾਂ ਸਾਰੇ ਪਰਿਵਾਰ ਦੇ ਨਾਲ ਬਾਈ ਦੇ ਨਾਲ ਗੱਲਬਾਤ ਕੀਤੀ, ਬਾਈ ਦੀ ਤੁਹਾਨੂੰ ਫੂਡ ਵੈਨ ਦਿਖਾਈ ਕਿ ਕਿਵੇਂ ਬਾਈ ਆਪਣੇ ਜਿਹੜੇ ਗਾਹਕਾਂ ਨੂੰ ਪਰੋਸਦਾ ਪੂਰੇ ਪਿਆਰ ਦੇ ਨਾਲ। ਹੁਣ ਵੀ ਬਾਈ ਪੂਰੇ ਕੰਮ ਤੇ ਲੱਗਿਆ ਹੋਇਆ ਪੂਰੀ ਰੀਝ ਦੇ ਨਾਲ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬਾਈ ਦੇ ਅੰਦਰ ਜਮਾ ਐਟੀਟਿਊਡ ਨਹੀਂ। ਬਾਈ ਨਹੀਂ ਕਹਿ ਸਕਦਾ ਕਿ ਮੈਂ ਬੱਬੂ ਮਾਨ ਦੇ ਨਾਲ ਕੰਮ ਕੀਤਾ, ਮੈਂ ਬੜੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਤਾਂ ਮੈਨੂੰ ਕੀ ਲੋੜ ਹੈ ਲੋਕਾਂ ਨੂੰ ਐਵੇਂ ਪਰੋਸ ਕੇ ਕਰਨ ਦੀ। ਪਰ ਨਹੀਂ, ਬਾਈ ਬਿਲਕੁਲ ਡਾਊਨ ਟੂ ਅਰਥ, ਧਰਤੀ ਦੇ ਨਾਲ ਜੁੜ ਕੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਲੋਕਾਂ ਨੂੰ ਜਿਹੜਾ ਖਾਣਾ ਪਰੋਸਦਾ। ਤਾਂ ਬਾਈ, ਸਾਨੂੰ 2 ਮਿੰਟ ਦੇ ਦਿਓ ਬਸ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮੇਂ ਦਿੱਤਾ, ਬਹੁਤ ਸੋਹਣਾ ਕੰਮ ਕਰ ਰਹੇ ਹੋ ਬਾਈ ਤੁਸੀਂ। ਤੇ ਹੁਣ ਲਾਸਟ ਦੇ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਤੁਹਾਨੂੰ ਪਿਆਰ ਕਰਦੇ ਨੇ ਉਹਨਾਂ ਲਈ ਕੁਝ?
ਬਾਈ ਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ ਅਤੇ ਕਿਸੇ ਵੀ ਕੰਮ 'ਚ ਸ਼ਰਮ ਨਹੀਂ ਹੋਣੀ ਚਾਹੀਦੀ।
ਹੂੰ
ਜੇ ਵਕਤ ਨੇ ਤੁਹਾਨੂੰ ਚੈਲੰਜ ਕੀਤਾ ਨਾ, ਤਾਂ ਉਸ ਚੈਲੰਜ ਨੂੰ ਪ੍ਰੋਪਰ ਨਿਭਾ ਕੇ ਦਿਖਾਓ ਅਤੇ ਡਟ ਕੇ ਮਿਹਨਤ ਕਰੋ, ਦਿਨ ਚੰਗੇ ਵਾਪਸ ਲਿਆਉਣੇ ਕੋਈ ਵੱਡੀ ਗੱਲ ਨਹੀਂ ਹੁੰਦੀ।
ਹੂੰ ਹੂੰ
ਦਿਨ ਵੈਸੇ ਜਦੋਂ ਤੁਹਾਡਾ ਸਾਰਾ ਸਰੀਰ ਤੁਹਾਡਾ ਸਾਥ ਦੇ ਰਿਹਾ ਹੁੰਦਾ ਨਾ, ਉਹ ਦਿਨ ਸਭ ਤੋਂ ਚੰਗੇ ਹੀ ਹੁੰਦੇ ਆ। ਸੋ ਮੈਂ ਇਹਨਾਂ ਦਿਨਾਂ ਨੂੰ ਕੋਈ ਮਾੜਾ ਨਹੀਂ ਕਹਿੰਦਾ, ਬਸ ਇਹ ਹੈ ਕਿ ਥੋੜ੍ਹੀ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ ਅਤੇ ਮਿਹਨਤ ਦਾ ਫਲ ਦਾਤਾ ਦੇ ਰਿਹਾ।
ਬਿਲਕੁਲ ਜੀ। ਹੂੰ
ਤੁਸੀਂ ਦੇਖੋ, ਅਗਰ ਚਾਰੋਂ ਤਰਫ ਦੇਖੋ, ਮਿਹਨਤ ਦਾ ਫਲ ਦਾਤਾ ਦੇ ਰਿਹਾ। ਇਸ ਕਰਕੇ ਮੈਂ ਅੱਜ ਦੀ ਜਨਰੇਸ਼ਨ ਨੂੰ ਵੀ ਕਹਾਂਗਾ ਕਿ ਡਟ ਕੇ ਮਿਹਨਤ ਕਰੋ, ਸ਼ਰਮ ਕੋਈ ਨਹੀਂ ਹੈਗੀ, ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ ਹੈ। ਚੋਰੀ, ਠੱਗੀ, ਹੇਰਾਫੇਰੀ ਕਰਕੇ ਜਾਂ ਕਿਸੇ ਦਾ ਮਾੜਾ ਕਰਕੇ ਤੁਸੀਂ ਚਾਰ ਪੈਸੇ ਕਮਾ ਲਓ, ਉਹਦੇ ਨਾਲੋਂ ਜ਼ਿਆਦਾ ਵਧੀਆ ਕਿ ਮਿਹਨਤ ਕਰਕੇ ਆਪਦੇ ਹੱਥੀਂ ਪੈਸਾ ਕਮਾਓ, ਨਾਲੇ ਰਾਤ ਨੂੰ ਨੀਂਦ ਬੜੀ ਸੋਹਣੀ ਆਏਗੀ।
ਹੂੰ
ਅਤੇ
ਬਾਈ ਐਡਰੈਸ ਦੱਸ ਦਿਓ, ਕਿੰਨੇ ਤੋਂ ਕਿੰਨੇ ਹੁੰਦੇ ਹੋ, ਕਿਹੜੀ ਜਗ੍ਹਾ ਤੁਸੀਂ ਆਪਣਾ ਲਗਾ?
ਬਾਈ ਜੀ, ਆਪਣਾ ਹੈਗਾ ਮੈਜੈਸਟਿਕ ਹੋਟਲ ਦੇ ਓਪੋਜ਼ਿਟ, ਫੇਸ 9 ਮੋਹਾਲੀ, ਸਵੇਰੇ 9:30 ਤੋਂ ਸ਼ਾਮੀ 4:30 ਵਜੇ ਤੱਕ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਅਤੇ ਤੁਸੀਂ ਇੱਕ ਮੌਕਾ ਜ਼ਰੂਰ ਦਿਓ, ਆਓ, ਟੇਸਟ ਦੇਖੋ ਅਤੇ ਘਰ ਦਾ ਖਾਣਾ ਹੈ, ਸਾਫ਼ ਸੁਥਰਾ, ਵਧੀਆ ਟੇਸਟੀ ਖਾਣਾ ਹੈ। ਬਾਕੀ ਆਪਦਾ ਵਿਊ ਤੁਸੀਂ ਆ ਕੇ ਵੀ ਦੇ ਸਕਦੇ ਹੋ। ਧੰਨਵਾਦ, Thank you.
thank you ਵੀਰੇ। Okay ਜੀ।